ਫਗਵਾੜਾ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿੱਥੇ ਇੱਕ ਪਾਸੇ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧਾਂ ਦੇ ਦਾਅਵੇ ਕੀਤੇ ਜਾ ਰਹੇ ਨੇ, ਉੱਥੇ ਹੀ ਚੋਰ ਬਿਨਾਂ ਕਿਸੇ ਡਰ ਤੋਂ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਘਟਨਾ ਫਗਵਾੜਾ ਦੇ ਪਲਾਹੀ ਗੇਟ ਤੋਂ ਸਾਹਮਣੇ ਆਈ ਹੈ, ਜਿੱਥੇ ਬੇਖੌਫ ਚੋਰ ਇੱਕ ਘਰ ਬਾਹਰ ਖੜੀ ਗੱਡੀ ਨੂੰ ਲੈ ਕੇ ਰਫੂ ਚੱਕਰ ਹੋ ਗਏ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਸੰਬੰਧੀ ਕਾਰ ਮਾਲਕ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਗੱਡੀ ਘਰ ਬਾਹਰ ਖੜੀ ਕੀਤੀ ਸੀ ਤੇ ਜਦੋਂ ਉਹਨਾਂ ਘਰ ਬਾਹਰ ਵੇਖਿਆ ਤਾਂ ਗੱਡੀ ਚੋਰੀ ਹੋ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਸੂਚਿਤ ਕੀਤਾ।
ਪਲਾਹੀ ਗੇਟ ਦੇ ਰਹਿਣ ਵਾਲੇ ਹਾਂ ਅਸੀਂ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ?
ਅਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਚੋਰਾਂ ਦਾ ਇੰਨਾ ਰੁਝਾਨ ਵੱਧ ਚੁੱਕਾ, ਚੋਰਾਂ ਦੇ ਹੌਸਲੇ ਇੰਨੇ ਵੱਧ ਚੁੱਕੇ ਆ, ਕੋਈ ਮੁਹੱਲਾ ਨਹੀਂ, ਕੋਈ ਦੁਕਾਨ ਨਹੀਂ ਛੱਡੇ। ਇਸੇ ਮਾਮਲੇ 'ਚ ਸਾਡੇ ਪਲਾਹੀ ਗੇਟ ਵਿੱਚ ਤੀਜੀ ਤਿੰਨ ਗੱਡੀਆਂ ਅਤੇ ਦੋ ਜਿਹੜੇ ਆਪਣੇ ਆਟੋ ਰਿਕਸ਼ਾ ਜੇ ਚੱਕ ਹੋ ਗਏ ਆ। ਅੱਜ ਉਸੇ ਮਾਮਲੇ ਸਾਡੇ ਬਲਵੀਰ ਭਾਜੀ ਹੁਣੀ, ਇਹਨਾਂ ਦਾ ਰਾਤੀ ਜਦੋਂ ਇਹ ਕਿਤੇ ਘਰ ਦੇ ਕੰਮ ਸਿਲਸਿਲੇ ਬਾਹਰ ਗਏ ਸੀ ਅਤੇ ਇਹਨਾਂ ਨੇ ਸੱਤ ਦਸ ਮੈਨੂੰ ਸਵੇਰੇ ਹੁਣ ਫੋਨ ਆਇਆ ਸਾਢੇ ਦਸ ਰਾਤੀ, ਕਹਿੰਦੇ ਮੈਂ ਗੱਡੀ ਘਰ ਦੇ ਬਾਹਰ ਲਾਈ ਆ। ਰਾਤੀ ਕਹਿੰਦਾ ਇੱਕ ਵਜੇ ਦਾ ਰਾ- ਰਾਤ ਦੇ ਕੁੱਤੇ ਬਹੁਤ ਭੌਂਕਦੇ ਪਏ ਸੀ। ਜੇ ਉੱਠ ਕੇ ਇੱਕ ਵਜੇ ਬਾਹਰ ਦੇਖਿਆ ਕਿ ਅਤੇ ਉਸ ਤੋਂ ਬਾਅਦ ਇਹਦੀ ਗੱਡੀ ਬਾਹਰ ਹੈ ਨਹੀਂ ਸੀ।
ਸਰ, ਗੱਡੀ ਕਿਹੜੀ ਹੈ ਅਤੇ ਰੰਗ ਕਿਹੜਾ ਵਾ ਅਤੇ?
ਉਹ ਵਾਈਟ ਕਲਰ ਦੀ ਜੈਨ ਗੱਡੀ ਆ, ਜਿਸ ਤੁਹਾਨੂੰ ਦੱਸਿਆ ਵਾਈਟ ਕਲਰ ਜੈਨ ਗੱਡੀ ਆ ਹੈਗੀ ਆ ਅਤੇ ਜੈਨ ਉਹ ਨੰਬਰ ਤੁਹਾਨੂੰ ਦੱਸ ਚੁੱਕਾ ਪਹਿਲਾਂ।
ਹਾਂਜੀ
ਅਤੇ ਪਰ ਬਹੁਤ ਮਾੜੀ ਗੱਲ ਹੈ, ਇੱਕ ਘਰ ਦੇ ਇੱਕ ਜਿਹੜਾ ਆਪਣੇ ਘਰ ਦਾ ਕੋਈ ਐਮਰਜੈਂਸੀ ਕਿਤੇ ਕੰਮ ਜਾਣਾ, ਉਹ ਗੱਡੀ ਇਹਨਾਂ ਨੇ ਕੋਈ ਬਾਹਰ ਲਾਉਂਦਾ, ਕੋਈ ਬੰਦਾ ਬਿਮਾਰ ਹੋ ਜਾਂਦਾ, ਪਰ ਬਹੁਤ ਇਹਨਾਂ ਦਾ ਧੱਕਾ ਹੋ ਗਿਆ ਕਿ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ, ਕਿਉਂਕਿ ਅੱਜ ਤੱਕ ਕੋਈ ਮੁਹੱਲਾ ਸੇਫ ਨਹੀਂ ਹੈਗਾ, ਗਲੀ ਸੇਫ ਨਹੀਂ ਹੈਗੀ। ਆਪਾਂ ਮੰਗ ਕਰਦੇ ਕਿ ਆਉਣ ਵਾਲੇ ਜਿਹੜੇ ਵੀ ਹੈਗੇ ਇਹਨਾਂ ਨੂੰ ਇਨਸਾਫ ਅਤੇ ਤਾਂ ਜੋ ਗੱਡੀ ਦੀ ਭਾਲ ਕੀਤੀ ਜਾਵੇ।
ਸਰ, ਸੀ ਸੀ ਟੀ ਕੈਮਰੇ 'ਚ ਕੋਈ ਆਏ ਹੋਏ?
ਅਸੀਂ ਸੀ ਸੀ ਕੈਮਰੇ ਚੈੱਕ ਕਰ ਰਹੇ ਹਾਂ, ਪਰ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਕੰਟਰੋਲ ਰੂਮ 'ਚ ਫੋਨ ਕਰ ਚੁੱਕਾ ਹਾਂ। ਕੁਛ ਕੁਛ ਮਿੰਟਾਂ ਵਿੱਚ ਪੁਲਿਸ ਵੀ ਕਹਿੰਦੇ ਇੱਥੇ ਪਹੁੰਚ ਜਾਊਗੀ।
ਸਰ, ਜਿੱਦਾਂ ਹੁਣ ਸ਼ਹਿਰ ਮਤਲਬ ਕਿ ਇੱਥੋਂ ਪਲਾਹੀ ਗੇਟ ਤੋਂ ਤਿੰਨ ਚਾਰ ਗੱਡੀਆਂ ਚੱਕ ਹੋ ਚੁੱਕੀਆਂ ਵਾ, ਅਤੇ ਪ੍ਰਸ਼ਾਸਨ ਕੋਲ ਕੀ ਆਪਾਂ ਮੰਗ ਰੱਖਦੇ ਹਾਂ ਸਰ?
ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਘੱਟੋ ਘੱਟ ਅਸੀਂ ਹੁਣ ਚੋਣਾਂ ਦੌਰ ਆ, ਉੱਥੇ ਕਹਿੰਦੇ ਬਕਾਇਦਾ ਪੁਲਿਸ ਵੀ, ਪਰ ਲੱਗਦਾ ਨਹੀਂ ਕਿਉਂਕਿ ਜਿੱਦਾਂ ਚੋਰ ਚੋਰੀਆਂ ਕਰ ਰਹੇ ਆ। ਬਟ ਅਸੀਂ ਹੁਣ ਆਪਣੇ ਲੈਵਲ 'ਤੇ ਪਲਾਹੀ ਗੇਟ ਅਸੀਂ ਆਪਣੇ ਯੂਥ ਮੀਟਿੰਗ ਕਰਾਂਗੇ। ਅਸੀਂ ਰਾਤ ਨੂੰ ਠੀਕਰੀ ਪਹਿਰਾ ਲਗਾਉਣ ਦੀ ਕੋਸ਼ਿਸ਼ ਅਸੀਂ ਅੱਜ ਡਿਸਕਸ ਕਰਾਂਗੇ। ਅਸੀਂ ਪਲਾਹੀ ਗੇਟ ਠੀਕਰੀ ਪਹਿਰਾ ਲਾਉਣ ਦੀ ਲਗਾਵਾਂਗੇ ਤਾਂ ਕੋਈ ਆਪਣੇ ਚੋਰਾਂ ਜੋ ਹੈਗੇ ਆ। ਕੱਲ੍ਹ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਅਸੀਂ ਠੀਕਰੀ ਪਹਿਰਾ ਮੁਹੱਲਿਆਂ 'ਚ ਜਾਂ ਪਿੰਡਾਂ 'ਚ ਲਾਉਣਾ ਸ਼ੁਰੂ ਕਰ ਤਾਂ ਜੋ ਚੋਰਾਂ ਨੂੰ ਲਗਾਮ ਲਗਾਈ ਜਾ ਸਕੇ।
ਸਰ, ਇਸ ਤੋਂ ਪਹਿਲਾਂ ਕੋਈ ਮਤਲਬ ਕਿ ਚੌਂਕੀਦਾਰ ਵਗੈਰਾ ਰੱਖਿਆ ਹੋਵੇ ਜਾਂ ਇੱਥੇ ਕੋਈ?
ਨਹੀਂ, ਸਾਡੇ ਸਰ ਚੌਂਕੀਦਾਰ ਇੱਕ ਆਉਂਦਾ, ਉਹ ਗੇੜਾ ਕੱਢ ਗਿਆ, ਪਰ ਕਿਸੇ ਜੇ ਕੋਈ ਹਥਿਆਰ ਹੋ ਕੋਈ ਡਰੀ ਜਾਂਦਾ ਸਰ, ਭਾਵੇਂ ਚੌਂਕੀਦਾਰ ਹੋਵੇ ਜਾਂ ਮਰਜ਼ੀ ਹੋਵੇ, ਉਹ ਇਕੱਲਾ ਹੋਣਾ, ਉਹ ਜੇ ਮੂਹਰੇ ਦਸ ਹੋਵੇ ਪਲੈਨਿੰਗ ਨਾਲ ਸਰ, ਹਰੇਕ ਕੋਈ ਪਲੈਨਿੰਗ ਨਹੀਂ ਆਉਂਦਾ ਉੱਥੇ ਕੋਈ।
ਭਾਅ ਜੀ, ਕੀ ਨਾਂ ਜੀ ਆਪਣਾ?
ਬਲਵੀਰ ਕੁਮਾਰ ਜੀ।
ਹਾਂਜੀ ਸਰ, ਕਿੱਥੇ ਦੇ ਰਹਿਣ ਵਾਲੇ ਆਪਾਂ?
ਪਲਾਹੀ ਗੇਟ ਦੇ ਜੀ।
ਹਾਂ, ਕੀ ਮਾਮਲਾ ਕੀ ਹੈ ਸਰ?
ਮੈਂ ਰਾਤੀ ਸਾਢੇ ਦਸ ਵਜੇ ਆਇਆ ਜੀ। ਮੈਂ ਕਿਹਾ ਚੱਲ ਪਲਾਟ 'ਚ ਕੀ ਲਾਉਣੀ ਆ, ਸਾਹਮਣੇ ਗੱਡੀ ਲਾ ਆਉਂਦੇ ਹਾਂ, ਘਰ ਦੇ ਸਾਹਮਣੇ ਲਾਈ। ਜਦੋਂ ਮੈਂ ਰਾਤੀ ਡੇਢ ਕੁ ਵਜੇ ਦੇਖੀ ਉੱਠ ਕੇ ਤਾਂ ਗੱਡੀ ਹੈ ਨਹੀਂ ਸੀ। ਤਾਂ ਸਾਡੇ ਨਾਲ ਗੁਆਂਢੀ ਇੱਕ ਆਇਆ ਤਾਂ ਉਹ ਗੱਡੀ ਲਾ ਕੇ ਕਹਿੰਦਾ ਇੱਕ ਵਜੇ ਤੁਹਾਡੀ ਗੱਡੀ ਇੱਥੇ ਖੜ੍ਹੀ ਸੀ। ਕਹਿੰਦਾ ਮੈਂ ਇੱਕ ਵਜੇ ਗੱਡੀ ਲਾ ਕੇ ਘਰ ਨੂੰ ਚਲਾ ਗਿਆ। ਜਦੋਂ ਮੈਂ ਡੇਢ ਵਜੇ ਦੇਖੀ ਉਹ ਗੱਡੀ ਉੱਠ ਕੇ ਤਾਂ ਗੱਡੀ ਹੈ ਨਹੀਂ ਸੀ।
ਸਰ, ਗੱਡੀ ਕਿਹੜੀ ਆ, ਮੋਡਲ ਅਤੇ ਮਤਲਬ ਕਿ ਨੰਬਰ ਵਗੈਰਾ ਕੀ ਆ?
ਗੱਡੀ ਦਾ ਨਾਂ, ਗੱਡੀ ਹੈਗੀ ਜੈਨ।
ਨੰਬਰ ਹੈਗਾ ਪੀ ਵੀ ਦਸ ਏ ਟੀ ਜੀਰੋ ਜੀਰੋ ਦਸ।
ਅਤੇ ਮਾਡਲ ਕਿਹੜਾ ਸਰ?
ਨੰਬਰ ਹੈਗਾ ਦੋ ਹਜ਼ਾਰ ਦੋ।
ਅਤੇ ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਹੁਣ ਕ ਕਰਕੇ ਹਟੇ ਹਾਂ ਜੀ।
ਹੂੰ।
ਤਾਂ ਉੱਦਾਂ ਰਾਤੀ ਵੀ ਅਸੀਂ ਲੱਭਦੇ ਰਹੇ, ਸਾਰੀ ਰਾਤ ਲੱਭਦੇ ਰਹੇ।
ਦੁੱਖ ਵਾਲੀ ਗੱਲ ਆ, ਮਹੱਲਾ ਪਲਾਹੀ ਗੇਟ ਦੇ ਵਿੱਚੋਂ ਦੋ ਗੱਡੀਆਂ ਚੱਕ ਹੋ ਗਈਆਂ। ਇੱਕ ਗੱਡੀ ਅੱਗੇ ਇੱਕ ਦਿਨ ਚੱਕ ਹੋਈ ਆ, ਇੱਕ ਅੱਜ ਚੱਕ ਹੋਈ ਆ। ਦੋ ਮੋਟਰਸਾਈਕਲ ਚੱਕ ਹੋ ਗਏ ਆ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਸਾਡੇ ਮਹੱਲੇ ਦੇ ਵਿੱਚ ਜਿਹੜੀ ਗਸ਼ਤ ਜ਼ਿਆਦਾ ਤੋਂ ਜ਼ਿਆਦਾ ਵਧਾਈ ਜਾਵੇ ਤਾਂ ਕਿ ਲੋਕਾਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ। ਬਹੁਤ ਮੰਦਭਾਗੀ ਘਟਨਾ ਆ ਜਿਹੜੀਆਂ ਇਹ ਗੱਡੀਆਂ ਚੱਕ ਹੋਣ ਲੱਗ ਪਈਆਂ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਗਸ਼ਤ ਲਾਈ ਜਾਵੇ। ਬਹੁਤ ਬਹੁਤ ਧੰਨਵਾਦ।
ਸਰ, ਗੱਡੀ ਕਿਹੜੀ ਚੱਕ ਹੋਈ ਇੱਥੋਂ?
ਗੱਡੀ ਜੈਨ ਚੱਕ ਹੋਈ ਆ ਜੀ।
ਕਿਹੜਾ ਮਾਡਲ ਆ, ਕੁਛ ਪਤਾ ਜੀ?
ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਮਾਡਲ ਸੀਗਾ।
ਹਾਂਜੀ।
ਬਾਹਰ ਖੜੀ ਇੱਥੋਂ ਚੱਕ ਹੋਈ ਆ ਜੀ।
ਕਿੰਨੇ ਕੁ ਵਜੇ ਚੱਕ ਹੋਈ ਹੈ ਜੀ?
ਡੇਢ ਵਜੇ।
ਡੇਢ ਕੁ ਵਜੇ ਦੇ ਤਕਰੀਬ ਚੱਕ ਹੋਈ ਆ।
ਇੱਕ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂਜੀ।
ਕੈਮਰੇ 'ਚ ਆਏ ਆ ਬੰਦੇ।
ਉਧਰ ਪੁਲਿਸ ਨੇ ਚੋਰਾਂ ਨੂੰ ਜਲਦ ਕਾਬੂ ਕਰਨ ਦਾ ਭਰੋਸਾ ਦਿੱਤਾ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।